ਅਕਾਲ ਤਖਤ ਸਾਹਿਬ ਤੋਂ ਬਿਨਾਂ ਗੁਰਦੁਆਰਾ ਫਤਿਹਗੜ੍ਹ ਸਾਹਿਬ, ਇੱਧਰੋਂ ਪਟਿਆਲੇ ਗੁਰਦੁਆਰਾ ਦੂਖਨਿਵਾਰਨ ਸਾਹਿਬ, ਤਰਨ ਤਾਰਨ ਗੋਇੰਦਵਾਲ ਸਾਹਿਬ, ਖਡੂਰ ਸਾਹਿਬ ਦੇ ਗੁਰਦੁਆਰਾ ਸਾਹਿਬ, ਮਹਿਤੇ ਗੁਰਦੁਆਰਾ ਸਾਹਿਬ, ਇੱਧਰ ਮੁਕਤਸਰ ਅਤੇ ਮੋਗੇ ਤਿੰਨ ਗੁਰਦੁਆਰੇ, ਗੁਰਦੁਆਰਾ ਬੀਬੀ ਕਾਹਨ ਕੌਰ, ਗੁਰਦੁਆਰਾ ਅਕਾਲਸਰ, ਗੁਰਦੁਆਰਾ ਸਿੰਘ ਸਭਾ, ਝੰਡਾ ਕਲਾਂ ਮਾਨਸਾ ਦੇ ਵਿੱਚ, ਅਤੇ ਇਸ ਤਰ੍ਹਾਂ ਕਿੰਨੇ ਹੀ ਹੋਰ ਸਾਰੇ ਗੁਰਦੁਆਰੇ ਆ, ਹੈ ਨਾ, ਜਿੱਥੇ ਸੰਗਰੂਰ ਦੇ ਗੁਰਦੁਆਰਾ ਨਾਨਕਿਆਣਾ ਸਾਹਿਬ ਇਤਿਹਾਸਕ ਗੁਰਦੁਆਰਾ, ਇੱਥੇ ਫੌਜ ਆਈ ਟੈਂਕਾਂ ਤੋਪਾਂ ਦੇ ਨਾਲ। ਸੋ ਬਹੁਤ ਸਾਰੇ ਗੁਰਦੁਆਰਿਆਂ ਦੇ ਵਿੱਚ, ਗੁਰਦੁਆਰਾ ਬੇਰ ਸਾਹਿਬ ਸੁਲਤਾਨਪੁਰ, ਕਿੰਨੇ ਹੀ ਗੁਰਦੁਆਰਿਆਂ ਦੇ ਵਿੱਚ ਫੌਜ ਚੜ੍ਹਾਈ ਕਰਕੇ ਗਈ ਟੈਂਕਾਂ ਤੋਪਾਂ ਦੇ ਨਾਲ ਅਤੇ ਉੱਥੇ ਮੌਜੂਦ ਸੰਗਤ ਦੇ ਉੱਤੇ ਤਸ਼ੱਦਦ ਕੀਤਾ ਗਿਆ, ਗੁਰੂ ਸਾਹਿਬ ਦੇ ਅਦਬ 'ਚ ਖਲਲ ਪਾਇਆ ਗਿਆ, ਸ਼ਹਾਦਤਾਂ ਹੋਈਆਂ ਵੱਡੀ ਗਿਣਤੀ ਦੇ ਵਿੱਚ।